ਬੀ ਦੀ ਕਹਾਵਤ ਹੈ ਕਿ ਇਹ ਧੱਕੇ ਚੜ ਗਿਆ ਨਾ ਤੇ ਕੰਗਾ ਕਰ ਦੂਗਾ ਯਾਦ ਕਰਿਆ ਕਰੇਗਾ ਜਦੋਂ ਚੱਲੀ ਨਾ ਪੂਰੇ ਦੀ ਠੰਡੀ ਬਾਹ ਉਦੋਂ ਮਿੱਤਰਾਂ ਨੂੰ ਯਾਦ ਕਰਿਆ ਕਰੇਗਾ ਕਿਉਂਕਿ ਜਿਹੜੇ ਹਿਸਾਬ ਕਿਤਾਬ ਆਪਣੀ ਔਕਾਤ 'ਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ ਕਰਨ ਵਾਲਾ ਮੌਕਾ ਸੀਗਾ ਉਥੇ ਸੈਮਲੀ 'ਚ ਤਾਂ ਬੋਲੇ ਨਹੀਂ ਬਾਹਰ ਜਾ ਕੇ ਕਿੰਨੇ ਬੋਲਦੇ ਰਹੇ ਕਹਿੰਦੇ ਸੀ ਯੂਨੀਅਨ ਕਾਂਗਰਸ ਦੇ ਪ੍ਰਧਾਨ ਬਣ ਲੱਗੇ ਵੀ ਮਹਤਾ ਜੀ ਇੱਕ ਖੁਸ਼ਬੂ ਮਾਮੂਦੀਇ ਕਰ ਤੋਂ ਆਇਆ ਸਭ ਮੇਰੇ ਕੋਲ ਤਾਂ 2 ਕਰੋੜ ਦੀ ਗੱਡੀ ਹੈ। ਇਹ ਕਾਂਗਰਸ ਵਾਲਿਓ ਆ ਇਹ ਜੇ ਲੀਡਰੋਂ ਕਹਿਣਾ ਸੀ ਵੀ ਆਏ ਨਹੀਂ ਕਰਨੀ ਖਾਣੀ ਐ ਜਦੋਂ ਜ਼ਲੀਲਤਾ ਕਰ ਰਹੇ ਸੀ ਭਗਵੰਤ ਮਾਨ ਅਸੈਂਬਲੀ ਦੇ ਅੰਦਰ ਤੇ ਮੇਰੀ ਅੱਖ ਚੱਕ ਪਾ ਕੇ ਗੱਲ ਕਰਦੇ। ਉੱਥੇ ਤਾਂ ਜ਼ੁਬਾਨ ਦੇ ਕਿਵੇਂ ਜਾਵਣ ਲੱਗਿਆ ਹੋਏ ਬੋਲੇ ਹੀ ਨਹੀਂ ਗਿਆ। ਤੇ ਬਾਹਰ ਆ ਕੇ ਮੜਕਾ ਮਾਰ دیا۔ ਮੈਂ ਸਮਝਦਾ ਉਹਨਾਂ ਨੂੰ ਅਗਰ ਬਾਹਲੀ ਫੁਰਕ ਹੈ ਤੇ ਦੇਣ ਅਸਤੀਫਾ ਅਸੀਂ ਉੱਥੇ ਲੋੜ ਆਵੇਂਗਾ। ਦੇਖੋ ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ ਬੜਾ ਮੈਂ ਵੀਡੀਓ ਮੈਂ ਵੀ ਦੇਖੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਿਹਨੂੰ ਲੈ ਕੇ ਕਰ ਰਹੇ ਸੀ ਕਪੜਿਆਂ ਚੋਂ ਬਾਹਰ ਹੋ ਰਹੇ ਸੀ ਬਹੁਤ ਹੀ ਭਾਵੁਕ ਹੋ ਕੇ ਤੇ ਬੜੇ ਗੁੱਸੇ 'ਚ ਸਭਾ 'ਚ ਕਹਿ ਰਹੇ ਸੀ ਮੈਂ ਤਾਂ ਇੰਨੀ ਮਿਹਨਤੀ ਕਰੂੰਗਾ ਕਾਂਗਰਸ ਵਾਲਿਆਂ ਨੂੰ ਇਹ ਕਾਂਗਰਸ ਵਾਲਿਓ ਆ ਐਜੇ ਲੀਡਰ ਨੂੰ ਕਹਿਣਾ ਸੀ ਵੀ ਆਏ ਨਹੀਂ ਗਰਮੀ ਖਾਣੀ ਐ ਜਦੋਂ ਜ਼ਲੀਲਤਾ ਕਰ ਰਹੇ ਸੀ ਭਗਵੰਤ ਮਾਨ ਅਸੈਂਬਲੀ ਦੇ ਅੰਦਰ ਤੇ ਮੇਰੀ ਅੱਖ ਚੱਕ پا ਕੇ ਗੱਲ ਕਰ ਉੱਥੇ ਤਾਂ ਜ਼ੁਬਾਨ ਦੇ ਜਿਵੇਂ ਚਾਵਣ ਲੱਗਿਆ ਹੋਏ ਬੋਲੇ ਹੀ ਨਹੀਂ ਗਿਆ ਤੇ ਬਾਹਰ ਆ ਕੇ ਮੜਕਾ ਮਾਰ ਦੇ ਸਕਦਾ ਇਹਨਾਂ ਲੋਕਾਂ ਦਾ ਤੁਸੀਂ ਕਰ ਕੀ ਲਓਗੇ ਸਭ ਦੇਖੋ ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਉਲਝਣਾ ਠੀਕ ਨਹੀਂ ਕਿਉਂਕਿ ਉਹ ਉਸ ਮਲੰਗ ਦਾ ਤਾਂ ਕੁਝ بگੜਨਾ ਨਹੀਂ ਸਭ ਸਾਡਾ ਸਾਰਾ ਕੁਝ ਹੈ ਜਿਹੜੇ ਬੰਦੇ ਨਾਲ ਉਹਦੇ ਰੁਤਬੇ ਦੇ ਸਭ ਨਾਲ ਗੱਲ ਕੀਤੀ ਜਾਂਦੀ ਹੈ ਸਭ ਉਹਨਾਂ ਨੇ ਬੜੀ ਕੋਈ ਹੈ ਕਿਉਂਕਿ ਦੇਖੋ ਸਭ ਤੋਂ ਪਹਿਲਾਂ ਜਿਹਨਾਂ ਲੋਕਾਂ ਤੇ ਕੇਸ ਬਣਿਆ ਸੀਗਾ ਨਸ਼ੇ ਵਾਲਾ ਕੇਸ ਉਹ ਤੋਂ ਮੈਂ ਲੀਡਰ ਹੋ ਪੋਜੀਸ਼ਨ ਮੈਂ ਜਾਣ ਸਮਾਜ ਖੜ ਕੇ ਬਚਾਈ ਸੀ ਮੈਂ ਕਿ ਸੁਖਵੀਰ ਜੀ ਬਾਦਲ ਸਾਹਿਬ ਨੂੰ ਮੈਂ ਕਿਹਾ ਜ਼ੁਲਮ ਨਾ ਕਰੋ ਨਵਾਂ ਨਵਾਂ ਉੱਠਣ ਲੱਗਾ ਹੁਣੇ ਕਿਤੇ ਮੱਚ ਮਾਰ ਦਿਓਗੇ ਨਾ ਗਲਤੀ ਸਾਰੇ ਤੋਂ ਹੁੰਦੇ ਐ ਅਸੀਂ ਵੀ ਕਰਤੀ ਨਹੀਂ ਉਦੋਂ ਨਿਬਟ ਜਾਣਾ ਸੀ ਕੰਮ ਡਰੱਗ ਸਮਗਲਰ ਤੋਂ ਪੈਸੇ ਲਏ ਸੀਗੇ ਇਲੈਕਸ਼ਨ ਦੇ ਦੌਰਾਨ ਉਹ ਦਿਖਾਇਆ ਕਿ ਨਹੀਂ ਜੀ ਮੈਂ ਇਲੈਕਸ਼ਨ ਚੰਦਾ ਲਿਆ ਸੀ ਜਿਨ੍ਹਾਂ ਨੇ ਇਲੈਕਸ਼ਨ ਦੇ ਅੰਦਰ ਚੰਦਾ ਲੈਣ ਦਾ ਇੱਕ ਕਾਨਾ ਬਣਾਇਆ ਸਾਬ ਜਿਹੜੇ ਲੋਕ ਕਹਿੰਦੇ ਸੀ ਯੂਥ ਕਾਂਗਰਸ ਦੇ ਪ੍ਰਧਾਨ ਬਣ ਲਕੇ ਵੀ ਮੈਂ ਤਾਂ ਜੀ ਇੱਕ ਕੁਛ ਵੀ ਮਾਮੂਲੀ ਜੇ ਖਰਚ ਆਇਆ ਸਭ ਮੇਰੇ ਕੋਲ ਤਾਂ 2 ਕਰੋੜ ਦੀ ਗੱਡੀ ਹੈ ਜੀ ਸਾਬ ਉਹਨਾਂ ਕੋਲ ਕਿੱਥੋਂ ਆਈਏ ਕਿਉਂਕਿ ਇਲੈਕਸ਼ਨ ਲੜ ਲੜ ਕੇ ਸਾਰਿਆਂ ਦੇ ਤੇ ਹੁਣ ਤਾਂ ਜੋ ਕੁਝ ਵੀ ਆ ਬਟੇ ਮਟੀਰੀਅਲ ਕੀ ਕੀ ਕਹਿੰਦੇ ਆ ਕਿ ਨਹੀਂ ਕਹਿੰਦੇ ਮੈਂ ਸਮਝਦਾ ਉਹਨਾਂ ਨੂੰ ਅਗਰ ਬਾੜੀ ਖੁਰਕ ਹੈ ਤੇ ਦੇਣ ਸਤੀਵਾ ਅਸੀਂ ਉਹ ਤੋਂ ਲੜਵਾ ਦੇਂਗੇ ਮੈਂ ਤਾਂ ਪਹਿਲਾਂ ਹੀ ਕਹਾਂ ਵੀ ਮੈਂ ਹਰ ਬੜਾ ਚੈਲੰਜ ਕਰਦਾ ਮੈਂ ਬਾਅਦ ਸਭ ਚੈਲੰਜ ਕਰਦੇ ਨੇ ਇੱਕ ਸੈਕਿੰਡ ਬਹੁਤ ਹੀ ਬਹੁਤ ਹੀ ਬੜੀਆ ਸਵਾਲ ਕੀਤਾ ਸਾਬ ਤੁਸੀਂ ਕਿ ਕੁਝ ਤਾਂ ਹੋਗਾ यूं ही ਨਹੀਂ ਕੋਈ ਬੋਤਾਂ ਦਾ ਕਾਇਲ ਨਹੀਂ ਹੁਆ ਕਰਦਾ ਸੁਨੀਲ ਜਾ ਖੜਦਾ 3 ਸਾਲ ਬਾਅਦ ਵੀ ਰੜਕੀ ਜਾਂਦਾ ਉਹਨਾਂ ਤੇ ਸਾਰੇ ਕਾਂਗਰਸ ਦੇ ਜਿਹੜੇ ਆਪਣੇ ਖਾ ਲੀਡਰ ਹਨ ਸਭ ਬਾਕੀ ਲੋਸ ਵੀ ਸਾਡੇ ਬਥੇਰੇ ਉੱਤੇ ਪਰ ਇਹ ਜਿਹੇ ਫੰਨੇਖਾਂ ਜਿਹੜੇ ਹੈ ਬਾਲੇ ਬੁੜਕ ਤੇ ਹੈ ਇਹਨਾਂ ਨੂੰ ਰਾਤ ਨੂੰ ਵੀ ਸੁਨੀਲ ਜਾਖੜ ਦਿਖਦਾ ਪੂਤ ਵਾਂਗੂ ਦਿਸਦਾ ਵੀ ਜੇ ਕਿਤੇ ਆ ਗਿਆ ਤੇ ਮੈਂ ਸਹੀ ਕਹਿੰਦਾ ਸਭ ਮੈਂ ਕਿਸੇ ਨਾਲ ਕੋਈ ਸੱਤਾ ਦਾ ਅਹੰਕਾਰ ਸੱਤਾ ਸਾਰਿਆਂ ਕੋਲ ਆਂਦੀ ਜਿਵੇਂ ਕਿਸੇ ਕੋਲ ਨਾ ਰਹਿੰਦੀਆਂ ਨਾ ਆਂਦੀਆਂ ਜਾਂਦੀਆਂ ਪਰ ਜਿਵੇਂ ਪੰਜਾਬੀ ਦੀ ਕਹਾਵਤ ਹੈ ਜੇ ੱਤੇ ਚੜ ਗਏ ਨਾ ਤੇ ਕੰਗਾ ਕਰ ਦੂੰਗਾ ਸਭ ਨੂੰ ਕਿ ਯਾਦ ਕਰਿਆ ਕਰੇਗਾ ਜਦੋਂ ਚੱਲੀ ਨਾ ਪੂਰੇ ਦੀ ਠੰਡੀ ਬਾਹ ਉਦੋਂ ਮਿੱਤਰਾਂ ਨੂੰ ਯਾਦ ਕਰਿਆ ਕਰੇਗਾ ਕਿਉਂਕਿ ਜਿਹੜੇ ਹਿਸਾਬ ਕਿਤਾਬ ਆਪਣੇ ਔਕਾਤ 'ਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ ਕਰਨ ਵਾਲਾ ਮੌਕਾ ਸੀਗਾ ਉਥੇ ਅਸੈਂਬਲੀ 'ਚ ਤਾਂ ਬੋਲੇ ਨਹੀਂ ਬਾਹਰ ਜਾ ਕੇ ਕਿੰਨੇ ਬੋਲਦੇ ਰਹੋ ਤੇ ਬਾਹਰ ਹੀ ਡਿਜ਼ਾਈਨ ਕਰੋ ਸਾਹਿਬ ਆਪਣੀ ਸ਼ਿਫਟ ਨੂੰ ਮੈਂ ਤਾਂ ਕਹਿੰਦਾ ਨਵੀਂ ਅਧਿਐਨ ਨਾਲ ਹੀ